ਹਾਂ ਵੀ ਚੋਬਰੋ, ਤੇ ਆਪਣੇ ਮੁੰਡੇ ਖੇਡਦੇ ਆ ਗੋਲੀਆਂ ਤੇ ਕਈ ਕਈ ਚ ਕਹਿੰਦੇ ਬੰਟੇ, ਤੇ ਦੇਖੋ ਲੱਗੇ ਪਏ ਆ ਇਹ enjoy ਕਰਨ ਤੇ ਖੇਡਦੇ। ਤੁਸੀਂ ਦੱਸਿਓ ਤੁਹਾਡੇ ਏਰੀਏ 'ਚ ਕੀ ਕਹਿੰਦੇ ਤੇ ਕਿੰਨਾ ਕੁ ਖੇਡਦੇ ਆ। ਆਹ ਲੱਗੇ ਪੈਂਦੇ ਨੇ, ਕਾਨੂੰਨ ਬਹੁਤ ਸਖਤ ਰੱਖੇ ਹੋਏ ਸਾਡੇ ਏਰੀਏ 'ਚ। ਤੇ ਕਹਿੰਦੇ ਵੀ ਸਭ ਤੋਂ ਪਹਿਲਾਂ ਰੱਖਿਆ ਹੋਇਆ ਵੀ ਭਾਈ ਜੇ ਤਾਂ ਕੋਈ ਤੇਲਾ ਪਾਊ, ਤਿੰਨ ਪਾਊ ਤੇ ਉਹ ਵੀ ਨੇ ਗੋਲੀ ਭਰਨੀ ਹੈ, ਜੇ ਕੋਈ ਗਲਤ ਨਿਸ਼ਾਨਾ ਲਾਊ ਉਹਨੇ ਵੀ ਗੋਲੀ ਭਰਨੀ ਹੈ, ਜੇ ਕੋਈ ਦੂਰ ਮਾਰੂ ਗੋਲੀ ਤੋਂ ਉਹਨੇ ਵੀ ਡੱਕਾ ਰੱਖ ਡੇਢ ਕੁ ਇੰਚ ਦਾ ਉਹਦੀ ਭਰਨੀ ਹੈ। ਤੇ ਲਕੀਰ ਵੀ ਖਿੱਚ ਕੇ ਨਿਸ਼ਾਨਾ ਲਾ ਕੇ, ਕਈ ਭੱਜ ਕੇ ਨਿਸ਼ਾਨਾ ਲਾਉਂਦੇ ਆ। ਉਹ ਦੇਖੋ ਮੁੰਡੇ ਨੇ ਗਲਤ ਮਾਰਿਆ ਤੇ ਉਹਨੇ ਗੋਲੀ ਭਰੀ। ਹੁਣ ਕਹਿੰਦੇ ਅੰਬਰ ਤੇ ਚਾਚੇ ਨੇ ਪਾ ਲੀਆਂ ਗਲਤ ਤੇ ਇਹਨੇ ਵੀ ਗੋਲੀ ਭਰਤੀ। ਤੇ ਬਾਅਦ ਬਲਕਾਰ ਦੀ ਵਾਰੀ, ਬਲਕਾਰ ਕਹਿੰਦੇ ਵੀ ਦੇਖੋ ਕੀ ਕਰੂਗਾ, ਇਹ ਨਿਸ਼ਾਨਾ ਦੂਰ ਮਾਰਦਾ, ਇਹ ਵੀ ਗੋਲੀ ਭਰਦਾ ਤੇ ਮਗਰੋਂ ਰਣਜੀਤ ਮਾਰ ਕੇ ਸਾਰੀਆਂ ਦੇ ਕੰਮ ਖੇਡ ਕਰਨ ਦਾ ਖਤਮ। ਤੁਸੀਂ ਆਪਣੇ ਏਰੀਏ ਦੱਸਿਓ ਵੀ ਤੁਹਾਡੇ ਕੋਲ ਕੀ ਕੀ ਕਾਨੂੰਨ ਬਣਾ ਕੇ ਰੱਖੇ ਹੋਏ ਆ। ਇਹਨਾਂ ਨੇ ਤਾਂ ਤੇਲਾ, ਡੱਕਾ ਤੇ ਲਕੀਰ ਖਿੱਚ ਰੱਖੇ ਹੋਏ ਨੇ। ਤੇ ਆਹ ਦੇਖੋ ਬਲਕਾਰ ਹੁਣ ਲਾਊਗਾ, ਬਲਕਾਰ ਮਾਰੂਗਾ ਦੂਰ। ਆਹ ਦੇਖੋ ਉਹਨੇ ਮਾਰਿਆ ਦੂਰ ਤੇ ਉਹ ਡੱਕਾ ਪਾ ਕੇ ਦੇਖਣਗੇ ਹੁਣ। ਤੇ ਹੁਣ ਆ ਗਈ ਰਣਜੀਤ ਦੀ ਵਾਰੀ, ਇਹ ਮਾਰੂਗਾ, ਕਹਿੰਦਾ ਵੀ ਦੇਖੋ ਇਹਨੇ ਚਾਰ ਪਾ ਲੀਆਂ ਕੁੱਤੀ ਦੇ ਵਿੱਚ ਮਿੱਤਰੋ ਤੇ ਚਾਰ ਰਹੀਆਂ ਬਾਹਰ। ਕਹਿੰਦਾ ਵੀ ਦੱਸੋ ਕਿਹੜੀ ਨਿਸ਼ਾਨਾ ਲਾਵਾਂ, ਕਹਿੰਦਾ ਵੀ ਨੀਲੀ ਦੇ ਲਾ ਦੇ। ਤੇ ਕਹਿੰਦੇ ਵੀ ਨੀਲੀ ਦੇ ਤੇ ਮਾਰੂਗਾ ਮੁੰਡਾ, ਕਹਿੰਦੇ ਕਹਿੰਦੇ ਦੱਸੋ ਕਰਕੇ ਆਇਆ ਜਿਹਦੇ ਉਹ ਮਾਰਿਆ ਨਿਸ਼ਾਨਾ ਤੇ ਉਦੋਂ ਬਾਅਦ ਖਿੱਚਤੀ ਮੁੰਡੇ ਨੇ ਲਕੀਰ ਤੇ ਚੱਕੋ।